ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, ਐਸਸੀਬੀਸੀ ਮਹਾਪੰਚਾਇਤ ਫੇਜ਼ ਸੱਤ ਲਾਈਟਾਂ ਦੇ ਚੱਲ ਰਹੇ ਮੋਰਚੇ ਦੇ ਉੱਤੇ ਅੱਜ ਪੰਜਾਬ ਪੁਲਿਸ ਦੀ ਕਾਰਵਾਈ ਤੋਂ ਨਾਖੁਸ਼ ਕਈ ਪੀੜਤਾਂ ਵੱਲੋਂ ਬਲਵਿੰਦਰ ਸਿੰਘ ਕੁੰਬੜਾ ਦੀ ਅਗਵਾਈ ਦੇ ਵਿੱਚ ਕੀਤੀ ਗਈ ਪ੍ਰੈਸ ਕਾਨਫਰੰਸ ਅਤੇ ਰੋਸ ਦੇ ਚੱਲਦੇ ਹੋਏ ਫੂਕਿਆ ਪੰਜਾਬ ਪੁਲਿਸ ਅਤੇ ਮੁੱਖ ਮੰਤਰੀ ਪੰਜਾਬ ਦਾ ਪੁਤਲਾ।
ਪੰਜਾਬ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਨੂੰ ਬੇਨਤੀ ਹੈ ਕਿ ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਹਾਡੀ ਸਾਡੇ ਮੋਰਚੇ ਤੇ ਜਿਹੜੇ ਪੀੜਤ ਲੋਕ ਨੇ, ਖਾਸ ਕਰ ਪੁਲਿਸ ਪ੍ਰਸ਼ਾਸਨ ਤੋਂ ਪੀੜਤ ਲੋਕ ਨੇ, ਉਹਨਾਂ ਦੀ ਆਵਾਜ਼ ਸੁਣਨ ਲਈ ਤੇ ਰੱਬ ਵਰਗੇ ਸਰੋਤਿਆਂ ਤੱਕ, ਘਰ ਬੈਠੇ ਤੱਕ ਤੇ ਜਿਹੜੇ ਗੁੰਗੇ ਤੇ ਬੋਲੇ ਪੁਲਿਸ ਪ੍ਰਸ਼ਾਸਨਿਕ ਅਧਿਕਾਰੀ ਨੇ, ਉਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦਾ ਤੁਸੀਂ ਬਹੁਤ ਵੱਡਾ ਇੱਕ ਯੋਗਦਾਨ ਪਾਇਆ। ਗੱਲ ਕਰ ਲਈਏ, ਅਸੀਂ ਅੱਠ ਦਿਨ ਪਹਿਲਾਂ ਇੱਕ ਅਲਟੀਮੇਟਮ ਦਿੱਤਾ ਸੀ, ਅੱਠ ਦਿਨ ਦਾ ਸਮਾਂ ਦਿੱਤਾ ਸੀ ਬਲੌਂਗੀ ਥਾਣੇ ਦਾ ਘਿਰਾਓ ਕਰਨ ਵਾਸਤੇ। ਰਾਜਕੁਮਾਰੀ ਬਹੱਤਰ ਸਾਲਾ ਬਜ਼ੁਰਗ ਸਾਡੀ ਮਾਤਾ ਹੈ ਤੇ ਉਹਨਾਂ ਦੇ ਪਲਾਟ ਤੇ ਕਬਜ਼ਾ ਹੋ ਰਿਹਾ ਸੀ। ਉਸ ਨੂੰ ਲੈ ਕੇ ਅਸੀਂ ਅੱਠ ਦਿਨ ਪਹਿਲਾਂ ਇੱਕ ਧਰਨੇ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਹੌਲੀ ਹੌਲੀ ਇੱਕ ਉੱਥੇ ਦੀ ਜਿਹੜੀ ਹੈ ਧਰਮਸ਼ਾਲਾ ਦਾ ਕਬਜ਼ੇ ਦੀ ਗੱਲ ਕਰ ਲਈਏ, ਜੁਝਾਰ ਨਗਰ ਦੀ, ਬਲੌਂਗੀ ਥਾਣੇ ਦੀ, ਸੱਤਰ ਸੈਕਟਰ ਥਾਣੇ ਦੀ ਗੱਲ ਕਰ ਲਈਏ, ਵੂਮਨ ਸੈੱਲ ਅੱਠ ਫੇਜ਼ ਦੀ ਗੱਲ ਕਰ ਲਈਏ ਤੇ ਅੱਠ ਫੇਜ਼ ਥਾਣੇ ਦੀ ਗੱਲ ਕਰ ਲਈਏ, ਫੇਜ਼ ਇੱਕ ਦੀ ਗੱਲ ਕਰ ਲਈਏ, ਜਿਵੇਂ ਰਿਸ਼ੀ ਰਾਜ ਦਾ ਕੇਸ ਹੈ। ਸਾਡੇ ਕੋਲ ਅੱਜ ਚਾਰ ਪੰਜ ਥਾਣਿਆਂ ਦੇ ਅਲੱਗ-ਅਲੱਗ ਕੇਸ ਸੀ। ਅਸੀਂ ਜੇ ਥਾਣਾ ਬਲੌਂਗੀ 'ਚ ਜਾਂਦੇ ਹਾਂ ਤਾਂ ਸਾਡਾ ਇੱਕ ਇੱਕ ਕੇਸ ਕਵਰ ਹੁੰਦਾ ਹੈ ਜਾਂ ਦੋ ਕੇਸ ਕਵਰ ਹੁੰਦੇ ਆ, ਬਾਕੀ ਸਾਰੇ ਸਾਡੇ ਕੇਸ ਅਧੂਰੇ ਰਹਿ ਜਾਣੇ ਆ। ਗੱਲ ਪੁਲਿਸ ਪ੍ਰਸ਼ਾਸਨ ਨੇ, ਜਿਹੜਾ ਇੱਥੇ ਦਾ ਐਸਐਸਪੀ ਹੈ, ਉਹ ਅੱਖਾਂ ਮੀਚ ਕੇ ਕੁੰਭਕਰਨੀ ਨਹੀਂ ਸੁ ਰਿਹਾ। ਨਵਾਂ ਡੀਆਈਜੀ ਆਇਆ, ਉਸ ਨੂੰ ਤੁਹਾਡੇ ਰਾਹੀਂ ਅਸੀਂ ਬੇਨਤੀ ਕਰਦੇ ਹਾਂ, ਡੀਆਈਜੀ ਸਾਹਿਬ, ਪਹਿਲੇ ਵਾਂਗੂ ਨਾ ਤੁਸੀਂ ਸੁਆਹ ਉਡਾ ਦਿਓ ਮੋਹਾਲੀ ਅ, ਰੋਪੜ ਰੇਂਜ ਦੀ। ਜੇਕਰ ਲੋਕਾਂ ਦੀ ਸੁਣਨੀ ਹੈ ਤਾਂ ਆ ਕੇ ਮੰਗ ਪੱਤਰ ਲਿਓ। ਅਸੀਂ ਡੀਆਈਜੀ ਰਾਹੀਂ ਜਿਹੜਾ ਹੈਗਾ ਅੱਜ ਇੱਕ ਮੰਗ ਪੱਤਰ ਡੀਜੀਪੀ ਪੰਜਾਬ ਨੂੰ ਤੇ ਡੀਆਈਜੀ ਨੂੰ ਇੱਕ ਮੰਗ ਪੱਤਰ ਦੇਣਾ ਸੀ। ਅਸੀਂ ਸਵੇਰ ਦੇ ਸਾਡੇ ਕੋਲ ਇੰਟੈਲੀਜੈਂਸੀ ਤੋਂ, ਸੀਆਈਡੀ ਤੋਂ ਰਾਤ ਵੀ ਫੋਨ ਆਏ, ਐਸਐਚਓ ਤੋਂ ਖੁਦ ਫੋਨ ਆਇਆ ਤੇ ਮੈਂ ਕਿਹਾ ਜੀ ਕੋਈ ਗੱਲ ਨਹੀਂ, ਅਸੀਂ ਗਿਆਰਾਂ ਸਾਢੇ ਗਿਆਰਾਂ ਵਜੇ ਇਕੱਠੇ ਹੋਣਗੇ, ਲੋਕਾਂ ਦੀ ਪਬਲਿਕ ਦੀ ਆ ਕੇ ਗੱਲ ਸੁਣ ਲਿਓ ਤੇ ਸਾਡਾ ਮੰਗ ਪੱਤਰ ਲੈ ਲਿਓ, ਸਾਡਾ ਕੋਈ ਰੋ- ਰੋਲ ਨਹੀਂ ਹੈ। ਪਰ ਜ਼ਿਆਦਾ ਹੁਣ ਬਾਰਾਂ ਵੱਜ ਗਏ, ਬਾਰਾਂ ਵਜੇ ਤੋਂ ਉੱਪਰ ਹੋ ਗਏ, ਕੋਈ ਕੋਈ ਵੀ ਪੁਲਿਸ ਅਧਿਕਾਰੀ, ਨਵੇਂ ਡੀਆਈਜੀ ਨੂੰ ਇਹ ਸੁਣ ਲੈਣਾ ਚਾਹੀਦਾ, ਕੋਈ ਵੀ ਪੁਲਿਸ ਅਧਿਕਾਰੀ ਸਾਡੇ ਮੋਰਚੇ ਤੇ ਕੋਈ ਮੰਗ ਪੱਤਰ ਨਹੀਂ ਲੈਣ ਆ ਰਿਹਾ, ਤਾਂ ਕਿ ਇਹਨਾਂ ਦੇ ਪੈਰਾਂ ਨੂੰ ਜਿਹੜੀ ਮਹਿੰਦੀ ਲੱਗੀ ਹੋਈ ਹੈ। ਇਹ ਕਰਪਸ਼ਨ ਤੇ ਜਿਹੜੇ ਹੈਗੇ ਲਿਪਤ ਹੋਏ ਪਏ ਆ। ਜਿਵੇਂ ਕਰੋੜਾਂ ਰੁਪਇਆ ਡੀਆਈਜੀ ਦੇ ਘਰ ਤੋਂ ਨਿਕਲਿਆ, ਸ਼ਾਇਦ ਇਹਨਾਂ ਦੇ ਘਰੇ ਵੀ ਇਸੇ ਤਰ੍ਹਾਂ ਕਰੋੜਾਂ ਰੁਪਇਆ ਪਿਆ ਹੋਏ। ਇਹ ਗਰੀਬ ਲੋਕ ਨੇ, ਪੀੜਤ ਲੋਕ ਨੇ, ਜਿਨ੍ਹਾਂ ਕੋਲ ਦਰਖਾਸਤ ਆਈਆਂ, ਸਿਰਫ ਜਿਹੜੇ ਦੋਸ਼ੀ ਹੈ, ਅਪਰਾਧੀ ਨੇ, ਉਹ ਇਹਨਾਂ ਨੂੰ ਪੈਸੇ ਦੇ ਰਹੇ ਹੈ। ਆਪਣੇ ਘਰ ਭਰ ਕੇ ਆਪਣੀਆਂ ਕੋਠੀਆਂ ਬਣਾ ਰਹੇ, ਫਲੈਟ ਬਣਾ ਰਹੇ, ਚਾਲੀ ਚਾਲੀ ਘੜੀਆਂ ਹੋ ਗਈਆਂ, ਮਹਿੰਗੀ ਸ਼ਰਾਬ ਹੋ ਗਈ, ਅਸਲੇ ਰੱਖ ਲਏ। ਤੇ ਡੀਆਈਜੀ ਦੇ ਸਾਡੇ ਸਾਹਮਣੇ ਜਿਹੜਾ ਮੋਹਾਲੀ ਦੀ ਪੁਲਿਸ ਹੈ, ਇਹ ਕੁਛ ਕਰ।
ਕੁੰਬੜਾ ਸਾਹਿਬ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਹੜੇ ਇੱਥੇ ਪੀੜਤ ਆਏ ਨੇ, ਕੀ ਇਸ ਤੋਂ ਪਹਿਲਾਂ ਇਹਨਾਂ ਨੇ ਆਪਣੇ ਥਾਣੇ 'ਚ, ਆਪਣੇ ਏਰੀਆ ਥਾਣੇ 'ਚ ਸ਼ਿਕਾਇਤ ਦਿੱਤੀ ਹੈ? ਉਹਨਾਂ ਨਾਲ ਕਾਰਵਾਈ ਹੋਣ ਦੇ ਬਾਅਦ ਆਏ ਜਾਂ ਡਾਇਰੈਕਟ ਤੁਹਾਡੇ ਕੋਲ ਆਏ?
ਮੈਂ ਕਿਹਾ ਜੀ ਗੱਲ ਕਰ ਲਈਏ, ਮਨਦੀਪ ਕੌਰ ਸਾਡੇ ਨਾਲ ਖੜੀ ਹੈ। ਇਹਨੂੰ ਪਿਛਲੇ ਤਿੰਨ ਮਹੀਨੇ ਤੋਂ ਇਹ ਤਰਲੋ ਮੱਛੀ ਹੋਈ ਪਈ ਹੈ। ਪਹਿਲਾਂ ਇਹ ਸਿਟੀ ਥਾਣਾ ਖਰੜ 'ਚ ਕੇਸ ਦਰਜ ਹੁੰਦਾ, ਫੇਰ ਤਬਦੀਲ ਕਰਕੇ ਵੂਮਨ ਸੈੱਲ 'ਚ ਆ ਜਾਂਦਾ। ਵੂਮਨ ਸੈੱਲ ਦੀ ਇੰਚਾਰਜ ਜਿਹੜੀ ਹੈ ਉਹ ਦੋਸ਼ੀ ਨੂੰ ਬਚਾਉਣ ਵਾਸਤੇ ਕਮਜ਼ੋਰ ਧਾਰਾਵਾਂ ਲਾ ਕੇ ਉਹਦੀ ਬਾਅਦ ਜ਼ਮਾਨਤ ਵੀ ਕਰਾ ਗਈ। ਦਸ ਦਿਨ ਭੇਜਿਆ, ਬਾਰਾਂ ਦਿਨ ਭੇਜਿਆ, ਜਿਹੜੇ ਬਾਕੀ ਦੋਸ਼ੀਆਂ ਨੂੰ ਤਾਂ ਕੋਈ ਕਾਰਵਾਈ ਨਹੀਂ ਗਈ। ਜਿਹੜੀਆਂ ਬਣਦੀਆਂ ਧਾਰਾਵਾਂ ਉਹ ਨਹੀਂ ਲੱਗੀਆਂ, ਤਾਂ ਕਿ ਜੇ ਬਣਦੀਆਂ ਧਾਰਾਵਾਂ ਲੱਗ ਜਾਣ ਤਾਂ ਉਹ ਦੋਸ਼ੀ ਦੀ ਜਿਹੜੀ ਹੈ ਮੁੜ ਕੇ ਜ਼ਮਾਨਤ ਨਹੀਂ। ਬਾਕੀ ਦੋਸ਼ੀਆਂ ਦੇ ਮੋਬਾਈਲ ਨਹੀਂ ਰਿਕਵਰ ਕਰੇ। ਐਸੇ ਤਰ੍ਹਾਂ ਰਿਸ਼ੀ ਦਾ ਅੱਜ ਦੀ ਗੱਲ ਕਰ ਲਈਏ, ਪਿਛਲੇ ਤਿੰਨ ਚਾਰ ਮਹੀਨੇ ਤੋਂ ਐਕਸੀਡੈਂਟ ਕੇਸ 'ਚ ਦੌੜਿਆ ਭੱਜਿਆ ਫਿਰ ਰਿਹਾ। ਮੈਂ ਵੀ ਫੋਨ ਕਰਿਆ, ਐਸਐਚਓ ਨੇ ਕੋਈ ਕੰਨ ਤੇ ਜੁੜੀ ਕਰਦੀ। ਜਨਕੀ ਬੀਬੀ ਜਨਕੀ ਜੀ ਚੌਦਾਂ ਲੱਖ ਦੀ ਠੱਗੀ ਹੋਈ ਹੈ, ਸੱਤਰ ਸੈਕਟਰ ਥਾਣੇ ਦਾ ਕੇਸ ਹੈ, ਕੋਈ ਕਾਰਵਾਈ ਨਹੀਂ ਹੋਈ ਹੈ। ਜਿਹੜੇ ਸਾਡੇ ਕੇਸ ਨੇ ਇੱਕ ਐਸੀ ਕਮਿਸ਼ਨ ਜਿਹੜਾ ਹੈਗਾ ਪੰਜਾਬ ਦਾ ਨੈਸ਼ਨਲ ਦਾ, ਉਹਦੇ ਆਰਡਰ ਹੋਏ ਨੇ। ਇਸੇ ਡੀਜੀਪੀ ਤੋਂ ਰਿਪੋਰਟ ਮੰਗੀ ਉਹਨਾਂ ਨੇ, ਪੰਦਰਾਂ ਦਿਨ ਚ ਕਾਰਵਾਈ ਟੇਕਨ ਐਕਸ਼ਨ ਰਿਪੋਰਟ ਮੰਗੀ ਸੀ। ਤੇ ਡੀਜੀਪੀ ਨੇ ਮੁੜ ਕੇ ਐਸਐਚਓ ਨੂੰ ਭੇਜ ਦਿੱਤੀ। ਐਸਐਚਓ ਕਹਿੰਦਾ ਬਿਆਨ ਲਿਖਣਾ ਜੀ ਐਸਆਈ। ਮੈਂ ਕਿਹਾ ਬਿਆਨ ਲਿਖਣ ਨੂੰ ਕਾਰਵਾਈ ਕਰਨ ਵਾਸਤੇ ਭੇਜਿਆ। ਇਹ ਅੱਠ ਫੇਸ ਥਾਣੇ ਦਾ ਕੇਸ, ਅਲੱਗ-ਅਲੱਗ ਚਾਰ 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 ਪੰਜ ਥਾਣਿਆਂ ਦੇ ਕੇਸ ਨੇ, ਪੰਜ ਕੇਸ ਨੇ ਆਪਣੇ ਕੋਲੇ, ਜਿਨ੍ਹਾਂ ਦਾ ਅਸੀਂ ਮੰਗ ਪੱਤਰ ਤਿਆਰ ਕਰਿਆ। ਜੇ ਕੋਈ ਆ ਗਿਆ ਠੀਕ ਹੈ ਪੰਜ ਸੱਤ ਮਿੰਟ, ਨਹੀਂ ਤਾਂ ਅਸੀਂ ਜਿਹੜਾ ਮੁੱਖ ਮੰਤਰੀ ਦਾ ਪੁਤਲਾ ਸੱਤ ਵਜੇ ਦੀਆਂ ਲਾਈਟਾਂ ਤੇ ਫੂਕਾਂਗੇ, ਤਾਂ ਕਿ ਜਿਹੜਾ ਉਹਦਾ ਰੰਗਲਾ ਪੰਜਾਬ। ਜਿਹੜੀ ਵੀਡੀਓ ਇਹ ਕਹਿੰਦੇ ਜੀ ਮੁੱਖ ਮੰਤਰੀ ਦੀ ਫੇਕ ਵੀਡੀਓ ਤੇ ਲੋਕਾਂ ਨੂੰ ਧੜਾ ਧੜ ਚੱਕ ਰਹੇ ਨੇ, ਪਰਚੇ ਦਰਜ ਹੋ ਰਹੇ ਨੇ, ਪਰ ਇਹ ਗੁੜੀਆ ਦੀ ਅਸਲ ਵੀਡੀਓ, ਓਰੀਜਨਲ ਵੀਡੀਓ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਹ ਤੁਸੀਂ ਦੇਖ ਹੀ ਰਹੇ ਹੋ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਅੱਜ ਪਰਜਾ ਦੁਖੀ ਹੋਈ ਪਈ ਹੈ, ਰਾਜਾ ਨਜ਼ਾਰੇ ਲੈ ਰਿਹਾ।
ਕੁਮੜਾ ਸਾਹਿਬ, ਪੁਲਿਸ ਦੀ ਕਾਰਵਾਈ ਲੇਟ ਹੋਣ ਦਾ ਕਾਰਨ ਤੁਸੀਂ ਕੀ ਸਮਝਦੇ ਹੋ? ਕਿਆ ਕੋਈ ਸਿਆਸੀ ਦਬਾਅ ਦੇ ਵਿੱਚ ਕੰਮ ਕਰੇਗੀ ਪੁਲਿਸ, ਜਾਣਬੁੱਝ ਕੇ ਕੋਈ ਕਾਰਵਾਈ ਕਰਨਾ ਚਾਹ ਰਹੀ ਹੈ?
ਪੁਲਿਸ ਜਿਵੇਂ ਕੰਨਾਂ 'ਚ ਰੂੰ ਦੇ ਦੀ ਹੁੰਦੀ, ਅੱਖਾਂ ਤੇ ਪੱਟੀਆਂ ਬੰਨੀਆਂ ਹੁੰਦੀਆਂ ਵੀ ਗਰਕ ਹੋ ਜੇ, ਲੋਕ ਜਿੱਥੇ ਮਰਜ਼ੀ ਜਾਣ, ਅਸੀਂ ਤਾਂ ਆਪਣੀ ਐਸ਼ਪਰਸਤੀ ਕਰਨੀ।
ਕੋਈ ਸਿਆਸੀ ਦਬਾਅ ਵੀ ਲੱਗਦਾ ਹੋ ਸਕਦਾ?
ਸਿਆਸੀ ਦਬਾਅ ਵੀ ਪੈ ਜਾਂਦਾ ਜਦੋਂ ਕਿਸੇ ਪੋਲੀਟੀਕਲ ਸਿਆਸੀ ਬੰਦੇ ਦਾ ਫੋਨ ਆ ਜਾਂਦਾ, ਉਹ ਐਸਐਚਓ ਕੋਈ ਕਾਰਵਾਈ ਨਹੀਂ ਕਰਦਾ। ਰਾਤ ਮੈਂ ਐਸਐਚਓ ਨੂੰ ਬੇਨਤੀ ਕਰੀ, ਕੋਈ ਗੱਲ ਨਹੀਂ ਐਸਐਚਓ ਸਾਹਿਬ, ਮੇਰਾ ਕੋਈ ਦੁਸ਼ਮਣ ਨਹੀਂ ਹੈ ਜਾਂ ਮੇਰਾ ਕੋਈ ਮਿੱਤਰ ਨਹੀਂ ਹੈ, ਮੈਂ ਲੋਕਾਂ ਦੀ ਆਵਾਜ਼ ਬਣ ਕੇ ਲੋਕਾਂ ਵਾਸਤੇ ਕਰਦੇ ਹਾਂ। ਤੁਸੀਂ ਜੇ ਸਾਡੀ ਮੰਗ ਮੰਗ ਹੈ ਤਾਂ ਮੰਗ ਪੱਤਰ ਸਾਡਾ ਕੋਈ ਵੀ ਬੰਦਾ ਆ ਕੇ ਲੈ ਜੇ ਤੇ ਲੋਕਾਂ ਦੀ ਆਵਾਜ਼ ਸੁਣ ਕੇ ਇਹਨਾਂ ਦੀ ਕਾਰਵਾਈ ਕਰੇ।
ਤੁਸੀਂ ਪ੍ਰਸ਼ਾਸਨ ਨੂੰ ਕਿਹਾ, ਵੈਸੇ ਮੈਸੇਜ ਪਹੁੰਚਾਇਆ ਸੀ?
ਮੈਸੇਜ ਸਾਡਾ ਕੱਲ੍ਹ ਦਾ ਪ੍ਰੈਸ ਰਾਹੀਂ ਲੱਗਿਆ, ਅੱਠ ਦਿਨ ਪਹਿਲਾਂ ਲੱਗਿਆ, ਰਾਤ ਦੀ ਗੱਲ ਹੋਈ ਹੈ। ਹੁਣ ਇਹ ਸੀਆਈਡੀ ਇੰਟੈਲੀਜੈਂਸੀ ਵਾਲਿਆਂ ਨਾਲ ਗੱਲ ਹੋ ਲਈ, ਭਾਈ ਅਸੀਂ ਨਹੀਂ ਤਾਂ ਪੁਤਲਾ ਫੂਕਾਂਗੇ ਦਸ ਪੰਦਰਾਂ ਮਿੰਟ ਤੱਕ, ਜੇ ਕੋਈ ਅਫਸਰ ਆਉਣਾ ਚਾਹੁੰਦਾ ਸਾਡਾ ਮੰਗ ਪੱਤਰ ਲਈ ਜਵਾਬ।
ਕੀ ਕਾਰਨ ਮੰਨਦੇ ਹੋ ਕਿ ਨਾ ਤਾਂ ਪੰਜਾਬ ਦੇ ਮੁੱਖ ਮੰਤਰੀ ਇਸ ਵੱਲ ਧਿਆਨ ਦੇ ਰਹੇ, ਆਏ ਦਿਨ ਤੁਹਾਡੇ ਮੋਰਚੇ ਤੇ ਧਰਨੇ ਲੱਗਦੇ, ਇਸ ਤਰ੍ਹਾਂ ਦੇ ਰੋਸ ਮੁਜ਼ਾਹਰੇ ਕੀਤੇ ਜਾਂਦੇ ਆ, ਪੰਜਾਬ ਪੁਲਿਸ ਦੀ ਤੁਹਾਡੀ ਕੋਈ ਗੱਲਬਾਤ ਨਹੀਂ ਸੁਣੀ ਜਾ ਰਹੀ ਹੈ, ਕੀ ਕੀ ਕਾਰਨ ਕੀ ਮੰਨਦੇ ਹੋ ਇਹਦਾ? ਸਰਕਾਰ ਦੀ ਜਿਹੜੀ ਲੋਕਾਂ ਦੀ ਸੁਣੀ ਹੈ।
ਸਰਕਾਰ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਕਾਇਦਾ ਕਾਨੂੰਨ ਦੀ ਕੋਈ ਨਾਂ ਨਹੀਂ ਰਿਹਾ। ਹਰ ਸੜਕ ਜਿਹੜੀ ਹੈ ਪੰਜਾਬ ਦੀ ਧਰਨੇ ਨਾਲ ਭਰੀ ਪਈ ਹੈ। ਇੱਥੇ ਜਿਹੜਾ ਆਪਣੀ ਰੋਟੀਆਂ ਸੇਕਣ ਲਈ ਬਸ ਐਸੇ ਤਰ੍ਹਾਂ ਇੱਕ ਅੱਜ ਕੱਲ੍ਹ ਦੇਖਿਆ ਹੋਣਾ ਤੁਸੀਂ, ਜਿਹੜੇ ਸਾਡੇ ਮੁੱਖ ਮੰਤਰੀ ਹੈ, ਮੰਤਰੀ ਹੈ, ਏਡੀਜੀਪੀ ਹਰਿਆਣਾ ਦੇ ਕੋਲੇ, ਉਹ ਸਾਡਾ ਜਿਹੜਾ ਹੈਗਾ ਖੁਦਕਸ਼ੀ ਨੂੰ ਕਰਨੀ ਪਈ। ਅਸੀਂ ਐਸੀ ਕਰਕੇ ਉਹਦੀ ਹੈਲਪ ਕਰਦੇ, ਮਦਦ ਕਰਦੇ ਹਾਂ, ਲੋਕ ਗਏ ਹਮਦਰਦੀ ਕਰਕੇ ਉੱਥੇ ਇਕੱਠ ਹੋਇਆ। ਪਰ ਲੇਕਿਨ ਜਿਹੜੀ ਇਹਨਾਂ ਦੀ ਪੰਜਾਬ ਨੂੰ ਅੱਗ ਲੱਗੀ ਹੈ, ਪੰਜਾਬ 'ਚ ਪੀੜਤ ਲੋਕ ਤੁਹਾਡੀ ਮਕਾਨ ਦੇ ਰਹੇ ਪਿੱਛੇ ਪਿੱਛੇ ਫਿਰ ਰਹੇ, ਤੁਸੀਂ ਇਹਨਾਂ ਦੀ ਖਬਰਸਾਰ ਲਓ। ਤੁਸੀਂ ਉੱਥੇ ਜਾ ਕੇ ਹਰਿਆਣੇ ਵਾਲਿਆਂ 'ਚ ਕੀ ਗੱਲ ਕਰਨ ਜਾ ਰਹੇ ਹੋ?
ਇਸ ਤੋਂ ਅਗਲਾ ਐਕਸ਼ਨ ਕੀ ਹੋਏਗਾ ਜਿਹੜਾ ਤੁਸੀਂ ਜੇ ਇਹਨਾਂ ਨੂੰ ਜਸਟਿਸ ਨਹੀਂ ਮਿਲਦਾ, ਪੁਤਲੇ ਫੂਕ ਰਹੇ ਹੋ ਅੱਜ ਲਾਈਟਾਂ ਤੇ ਤੁਸੀਂ?
ਅੱਜ ਮੁੱਖ ਮੰਤਰੀ ਦਾ ਪੁਤਲਾ ਫੂਕਾਂਗੇ ਅਸੀਂ, ਪੰਦਰਾਂ ਦਿਨ ਬਾਅਦ ਡੀਜੀਪੀ ਪੰਜਾਬ ਦਾ ਪੁਤਲਾ ਫੂਕਾਂਗੇ ਤੇ ਇੱਥੇ ਜਿਹੜਾ ਰੋਪੜ ਦਾ ਨਵਾਂ ਰੇਂਜ ਦਾ ਡੀਆਈਜੀ ਹੈ, ਨਾਲ ਇਹਦਾ ਫੂਕਾਂਗੇ।
ਕੀ ਆ?
ਜੇਕਰ ਸਾਨੂੰ ਨਾ ਮਿਲਿਆ, ਅਸੀਂ ਦੋ ਹਫ਼ਤੇ ਦਾ ਸਮਾਂ ਦਿੰਦੇ ਹਾਂ ਅੱਜ ਵੀ, ਦੋ ਹਫ਼ਤੇ ਤੋਂ ਬਾਅਦ ਡੀਆਈਜੀ ਰੂਪਨਗਰ ਅਤੇ ਡੀਜੀਪੀ ਪੰਜਾਬ ਦਾ ਪੁਤਲਾ ਦੋ ਹਫ਼ਤੇ ਤੋਂ ਬਾਅਦ ਫੂਕਾਂਗੇ, ਜੇਕਰ ਇਹ ਲੋਕਾਂ ਨੂੰ ਨਾ
ਕੁ- ਕੁਮੜਾ ਸਾਹਿਬ, ਇੱਕ ਆਖਰੀ ਸਵਾਲ ਹੈਗਾ। ਜ਼ਿਆਦਾਤਰ ਪੀੜਿਤ ਜਿਹੜੀਆਂ ਮਹਿਲਾਵਾਂ ਨੇ ਤੇ ਮਹਿਲਾ ਕਮਿਸ਼ਨ ਵੀ ਇੱਥੇ ਅ, ਹੈਗੇ ਨੇ, ਉਹ ਵੀ ਸੁਣਵਾਈ ਨਹੀਂ ਹੋ ਰਹੀ ਹੈ, ਤੇ ਫਿਰ ਮਹਿਲਾ ਕਮਿਸ਼ਨ ਦਾ ਫਾਇਦਾ ਕੀ ਹੈ?
ਮਹਿਲਾ ਕਮਿਸ਼ਨ ਜਿਹੜੀ ਬੁਰੀ ਤਰ੍ਹਾਂ ਫੇਲ ਹੋ ਗਈ, ਐਸਸੀ ਕਮਿਸ਼ਨ ਬੁਰੀ ਤਰ੍ਹਾਂ ਫੇਲ ਹੋ ਗਿਆ, ਸੂਚਨਾ ਅਧਿਕਾਰ ਕਮਿਸ਼ਨ ਬੁਰੀ ਤਰ੍ਹਾਂ ਫੇਲ ਹੋ ਗਿਆ, ਮਨੁੱਖੀ ਅਧਿਕਾਰ ਕਮਿਸ਼ਨ, ਕਮਿਸ਼ਨਾਂ ਦੀ ਜੇ ਕਹੇ ਤਾਂ ਉਹਦੀ ਟਰਾਲੀ ਭਰ ਲਓ ਇੱਥੇ ਪੰਜਾਬ 'ਚ, ਪਰ ਉਹ ਚਿੱਟੇ ਹਾਥੀ ਸਾਬਤ ਹੋ ਰਹੇ, ਕਿਸੇ ਵੀ ਬੰਦੇ ਨੂੰ ਉਹਨਾਂ ਦਾ ਫਾਇਦਾ ਨਹੀਂ। ਉਹ ਸਿਰਫ ਤਾਂ ਸਿਰਫ ਆਪਣੇ ਜਿਹੜੇ ਸਿਆਸੀ ਲੋਕ ਸੀ ਉਹਨਾਂ ਨੂੰ ਸੀਟਾਂ ਦੇ ਦਿੱਤੀਆਂ, ਉਹ ਆਪਣੇ ਆਨੰਦ ਮਾਣ ਰਹੇ ਗੱਲਾਂ ਕਰ ਰਹੇ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪ੍ਰਸ਼ਾਸਨ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। ਇੱਧਰ ਨੂੰ ਘੇਰ ਦਿਓ, ਇੱਧਰ ਨੂੰ ਪਲਾਈ ਨਾ ਹੋਇਆ, ਇੱਧਰ ਘੇਰ ਦਿਓ, ਇੱਧਰ ਘੇਰ ਦਿਓ ਨਾ। ਮੁੱਖ ਮੰਤਰੀ ਪੰਜਾਬ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ, ਪੰਜਾਬ ਸਰਕਾਰ। ਸਵੇਰ ਦੇ ਖੜੇ ਇੱਥੇ ਡਿਊਟੀ ਦੇ ਰਹੇ, ਇਹਨਾਂ ਰਾਹੀਂ ਅਸੀਂ ਪਹਿਲਾਂ ਕਿਹਾ ਵੀ ਹੈ, ਇਹਨਾਂ ਨੇ ਕਿਹਾ ਜੀ ਸਾਨੂੰ ਜੇ ਤੁਸੀਂ ਪੁਤਲਾ ਫੂਕਣਾ ਜਾਂ ਜੋ ਵੀ ਕਰਨਾ ਤੁਸੀਂ ਉਹਦਾ ਕਰਨਾ ਹੀ ਹੈ, ਪਰ ਮੰਗ ਪੱਤਰ ਸਾਨੂੰ ਦੇ ਦਿਓ। ਇਹ ਸਰਕਾਰੀ ਤੌਰ ਤੇ ਇਹਨਾਂ ਦੀ ਡਿਊਟੀ ਹੈ ਵੀ ਇਹ ਡੀਆਈਜੀ ਰੂਪਨਗਰ ਨੂੰ ਬਚਾਉਣਗੇ। ਰੂਪਨਗਰ ਤੋਂ ਇੱਕ ਕੱਪ ਜਿਹੜੀ ਹੈਗੀ ਅਸੀਂ ਡੀਜੀਪੀ ਪੰਜਾਬ ਨੂੰ ਜਿਹੜਾ ਹੈਗਾ ਇਹ ਮੰਗ ਪੱਤਰ ਜਾਣਾ ਹੈਗਾ, ਉਹਦੇ ਚ ਪੰਜ ਛੇ ਕੇਸ ਨੇ। ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਡੀਆਈਜੀ ਸਮਝਦੇ ਹਾਂ, ਸਾਰਾ ਕੁਝ ਸਮਝਦੇ ਹਾਂ, ਪਰ ਦੇਖੋ ਉਹਨਾਂ ਕੋਲੇ ਵਿਹਲ ਨਹੀਂ ਹੈ, ਮੰਗ ਪੱਤਰ ਲੈਣ ਦਾ ਵਿਹਲ ਨਹੀਂ ਹੈ ਉਹਨਾਂ ਕੋਲੇ। ਅਸੀਂ ਮੁਲਾਜ਼ਮ ਰਾਹੀਂ ਇਹਨਾਂ ਆ ਗਏ, ਇਹੀ ਇਹਨਾਂ ਦਾ ਬਹੁਤ ਧੰਨਵਾਦ ਜਿਹੜਾ ਤੁਹਾਡਾ ਮੰਗ ਪੱਤਰ ਸਾਡੇ ਦੇਣ ਆ ਗਏ ਤੇ ਇਹਨਾਂ ਦਾ ਜਿਹੜਾ ਮੰਗ ਪੱਤਰ ਅਸੀਂ ਪੰਜ ਛੇ ਕੇਸਾਂ ਦਾ ਇਹਨਾਂ ਨੂੰ ਦੇ ਰਹੇ ਨੇ ਤੇ ਇਹ ਸਾਡਾ ਜਿਹੜਾ ਡੀਆਈਜੀ ਰੂਪਨਗਰ ਨੂੰ ਤੇ ਡੀਜੀਪੀ ਪੰਜਾਬ ਤੱਕ ਜਿਹੜੀ ਹੈ ਸਰਕਾਰੀ ਤੌਰ ਤੇ ਸਾਡਾ ਮੰਗ ਪੱਤਰ।
ਸੀਨੀਅਰ ਅਫਸਰਾਂ ਨੇ ਕਿਹਾ ਸੀਗਾ ਕਿ ਤੁਸੀਂ ਮੰਗ ਪੱਤਰ ਲੈ ਲਓ, ਤੇ ਇਸ ਕਰਕੇ ਅਸੀਂ ਮੰਗ ਪੱਤਰ।
ਹੂੰ ਹੂੰ ਕੀ ਗੱਲ, ਸੀਨੀਅਰ ਪੱਤਰ ਇੰਨੇ ਬਿਜੀ ਹੋ ਗਏ ਕਿ ਆਪ ਨਹੀਂ ਆ ਪਾਏ ਕੋਈ ਵੀ ਅਹੁਦੇ ਤੋਂ?
ਜੋ ਸਾਡੇ ਸੀਨੀਅਰ ਅਫਸਰਾਂ ਦਾ ਹੁਕਮ ਹੈਗਾ, ਉਹ ਸਾਨੂੰ ਮੰਨਣਾ ਪੈਂਦਾ।
ਹੂੰ।
ਅਸੀਂ।